ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇਣੇ ਅੱਜ ਦੀ ਰਾਤ। ਗੱਲ ਕਰਾਂਗੇ ਜੀ ਸੈਟਲਾਈਟ ਇਮੇਜ ਦੇਖ ਕੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਵੀਡੀਓ ਪਸੰਦ ਆਂਦੀ ਹੈ, ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ, ਫਿਲਹਾਲ ਅਗਰ ਦੇਖਿਆ ਤਾਂ ਕੋਈ ਵੱਡੀਆਂ ਕਾਰਵਾਈਆਂ ਹਜੇ ਸਿਸਟਮ ਦੇ ਵਿੱਚ ਦਿਖਾਈ ਨਹੀਂ ਦੇ ਰਹੀਆਂ, ਪਰ ਅੱਧ ਰਾਤ ਤੋਂ ਪਹਿਲਾਂ ਲਗਭਗ 11 ਕੁ ਵਜੇ ਦੇ ਨੇੜੇ ਤੇੜੇ ਸਿਸਟਮ ਜਿਹੜੇ ਨੇ ਉਹ ਬਣਦੇ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਖਾਸ ਕਰਕੇ ਆਪਾਂ ਕਹਿ ਦਈਏ ਸਰਹੱਦੀ ਇਲਾਕਾ ਪਾਕਿਸਤਾਨ ਦੇ ਨਾਲ ਟੱਚ ਕਰਦਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ ਦਾ ਹੋ ਗਿਆ ਜੀ ਤੇ ਫਰੀਦਕੋਟ ਦਾ ਇਲਾਕਾ ਹੋ ਗਿਆ। ਇਹਨਾਂ ਮਲੋਟ ਦੇ ਏਰੀਆ ਦੇ ਵਿੱਚ ਮੀਂਹ ਹੋਣ ਦੇ ਚਾਂਸ ਜ਼ਿਆਦਾ ਤਰੀਕੇ ਨਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਇਲਾਕੇ ਵਿੱਚ ਗਰਮੀ ਤੋਂ ਵੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਅਗਰ ਗੱਲ ਕਰੀਏ ਤਾਂ ਹੌਲੀ ਹੌਲੀ ਸਿਸਟਮ ਇਹ ਮੋਗੇ ਤੋਂ ਹੁੰਦਾ ਹੋਇਆ ਲੁਧਿਆਣੇ ਵੱਲ ਕੂਚ ਕਰਦਾ ਦਿਖਾਈ ਦੇ ਰਿਹਾ ਜੀ। ਬਾਕੀ ਗੱਲ ਕਰੀਏ ਦੁਆਬੇ ਦੀ, ਦੁਆਬੇ ਦੀ ਬੈਲਟ ਜਿਹੜੀ ਕਿ ਹਿਮਾਚਲ ਨੂੰ ਟੱਚ ਕਰਦੀ ਹੈ, ਇਹਦੇ ਵਿੱਚ ਅੱਧ ਰਾਤ ਤੋਂ ਬਾਅਦ ਹਲਕੀ ਫੁਲਕੀਆਂ ਕਾਰਵਾਈਆਂ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ। ਪੈਚੀ ਰੂਪ ਦੇ ਵਿੱਚ ਮੀਂਹ ਹੋ ਸਕਦਾ ਹੈ ਜੀ। ਤੇ ਬਾਕੀ ਓਵਰਆਲ ਗੱਲ ਕਰੀਏ ਤਾਂ ਮੌਸਮ ਫਿਲਹਾਲ ਦੁਆਬੇ ਦੇ ਵਿੱਚ ਖੁਸ਼ਕ ਦੇ ਨਾਲ ਨਾਲ ਗਰਮੀ ਬਣਿਆ ਰਹੇਗਾ, ਜਿਹਦੇ ਨਾਲ ਕਿ ਹਜੇ ਤੱਕ ਦੁਆਬੇ ਵਿੱਚ ਅੱਜ ਕੋਈ ਰਾਤ ਵੱਡੀ ਕਾਰਵਾਈ ਮੀਂਹ ਨਾ ਹੋਣ ਦੇ ਕਾਰਨ ਗਰਮੀ ਤੋਂ ਕੋਈ ਵੱਡੀ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਸਵੇਰ ਦੇ ਕੁਝ ਘੰਟਿਆਂ ਦੇ ਵਿੱਚ ਮੀਂਹ ਹੋਣ ਦੇ ਚਾਂਸ ਇਸ ਇਲਾਕੇ ਵਿੱਚ ਵੀ ਬਣਦੇ ਦਿਖਾਈ ਦੇ ਰਹੇ ਨੇ। ਓਵਰਆਲ ਗੱਲ ਕਰੀਏ, ਤਾਪਮਾਨ 25 ਤੋਂ 30 ਡਿਗਰੀ ਤੱਕ ਬਣੇ ਰਹਿਣਗੇ ਜੀ, ਹੁੰਮਸ ਵਰਗਾ ਮਾਹੌਲ ਬਣਿਆ ਰਹੇਗਾ। ਇਹ ਸੀ ਜੀ ਅੱਜ ਰਾਤ ਦੀ ਅਪਡੇਟ। ਸਵੇਰ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਮੈਂਟ ਕਰਨਾ ਨਾ ਭੁੱਲਣਾ ਜੀ। ਤੁਹਾਡੇ ਇਲਾਕੇ ਬਾਰੇ ਮੌਸਮ ਦੇ ਹਾਲਾਤ ਜ਼ਰੂਰ ਮੈਂਸ਼ਨ ਕਰ ਦਿਓ। ਚੈਨਲ ਤੇ ਨਵੇਂ ਹੋ, ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।